ਸਤਿ ਸ਼੍ਰੀ ਅਕਾਲ ਭੈਣ ਜੀ, ਮੈਂ ਰਾਜਾ ਵੜਿੰਗ ਹੈ, ਜੋਸ਼ੀ ਸਾਹਿਬ ਹੈ। ਕੀ ਹਾਲ ਹੈ ਤੁਹਾਡਾ? ਠੀਕ ਹੋ?
ਹਾਂਜੀ।
ਕਾਂਗਰਸ ਦਾ ਧਿਆਨ ਰੱਖਿਓ ਪਲੀਜ਼, ਕਿਉਂਕਿ ਜੇ ਖੁਸ਼ਹਾਲੀ ਚਾਹੁੰਦੇ ਹੋ ਤਾਂ Congress is a better party.
ਜ਼ਰੂਰ ਜੀ, ਜ਼ਰੂਰ। ਹਾਂਜੀ। ਠੀਕ ਹੈ, ਜ਼ਰੂਰ ਜੀ। ਤੁਹਾਡੇ ਨਾਲ ਹੀ, ਜੋਸ਼ੀ ਸਰ ਦੇ ਨਾਲ ਹੀ ਅਸੀਂ ਇਹਨਾਂ ਨੂੰ ਤਾਂ ਜਾਣਦੇ ਹਾਂ। ਇਹ ਜਿੱਥੇ ਖੜੇ ਨੇ, ਅਸੀਂ ਨਾਲ ਖੜੇ ਹਾਂ ਇਹਨਾਂ ਦੇ।
But thank you so much, thank you ਮੇਰੀ ਭੈਣ।
ਹਾਂਜੀ।
ਕੀ ਹਾਲ ਹੈ ਮਹਾਰਾਜ? ਤਗੜੇ ਹੂੰ?
ਹਾਂਜੀ ਹਾਂਜੀ।
ਹੁਣ ਕਾਂਗਰਸ ਬੜੀ ਜ਼ਰੂਰੀ ਹੈ। ਦੱਬ ਕੇ। ਉਹ ਸੋਨਾ ਕਿੰਨਾ ਮਹਿੰਗਾ ਕਰਤਾ, ਕੀ ਭਾਅ ਹੈ? ਮਾਰਤੀ ਬੀਜੇਪੀ ਨੇ ਮਾਰਤਾ ਹੈ, ਗਾਹਕ ਘਟ ਗਿਆ ਹੋਣਾ।
ਹਾਂਜੀ ਹਾਂਜੀ, ਘਟ ਗਿਆ ਕੰਮ।
ਚਲੋ ਧਿਆਨ ਰੱਖੀ, ਕਾਂਗਰਸ ਨੂੰ ਵੋਟ ਪਾਈ।
ਜ਼ਰੂਰ। ਜ਼ਰੂਰ ਭਾਈ।
ਮੁੱਛਾਂ ਠੀਕ ਹੈ ਤੇਰੀਆਂ, ਗੁੱਡ ਹੈ। ਪੱਕਾ ਪ੍ਰੋਮਿਸ ਹੈ?
ਆਹੀ ਚੀਜ਼ਾਂ ਦੇ ਕੇ ਆਉਣੀਆਂ ਨਾ
ਨਹੀਂ, ਆ ਨਹੀਂ ਦੇਣੀਆਂ। ਉਹਨੂੰ ਕਹਿ ਆ ਤੇ ਆ।
ਠੀਕ ਹੈ ਜੀ, ਠੀਕ ਹੈ ਜੀ, ਬਲੂ ਵਾਲਾ ਨਹੀਂ ਦੇ।
ਬਲੂ ਨਹੀਂ ਤੇ ਨਾਲ 21,000 ਦੀ।
ਮੇਰੇ ਮਾਸੀ ਜੀ ਦਾ ਘਰ ਤੁਹਾਡੇ ਪਿੰਡ ਕਿੱਧਰ ਬਹੁਤ ਵਧੀਆ।
ਕੀ ਹਾਲ ਹੈ? ਠੀਕ ਹੋ? ਪੂਰੇ ਕੈਂਪ?
ਹੋਰ ਸੁਣਾਓ, ਠੀਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ? ਹੈਲੋ ਬ੍ਰਦਰ, ਹੋ ਠੀਕ ਹੋ? ਧਿਆਨ ਰੱਖਿਓ ਪਲੀਜ਼। ਸ਼ਾਂਤੀ ਵਾਸਤੇ, ਪੀਸ ਵਾਸਤੇ, ਖੁਸ਼ਹਾਲੀ ਵਾਸਤੇ, ਵਪਾਰ ਵਾਸਤੇ ਕਾਂਗਰਸ ਇਜ਼ ਵਧੀਆ ਪਾਰਟੀ। ਨਹੀਂ ਤਾਂ ਗੈਂਗਸਟਰ, ਗੁੰਡੇ, ਹਰ ਬੰਦਾ ਡਰ ਰਿਹਾ। ਔਰ ਜਦੋਂ ਦਾ ਝਾੜੂ ਆਇਆ, ਇਹਨੇ ਮਾਰ ਹੀ ਦਿੱਤਾ। ਔਰ ਤਿੰਨ ਵਾਰੀ ਤਾਂ ਆਲਰੇਡੀ ਐਮਐਲਏ ਬਣ ਚੁੱਕਿਆ ਉਹ, ਹੁਣ ਚੌਥੀ ਵਾਰੀ ਕੀ ਕਰੇਗਾ? ਪਲੀਜ਼। ਹਾਂ, thank you. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਵਧੀਆ ਤੇਰੇ ਭਲਾ
ਆ ਜੋਸ਼ੀ ਸਾਹਿਬ ਵੀ ਪਾਓ ਇੱਕੋ ਮੇਰੇ ਤੇ ਤੁਹਾਡੇ।
ਨਹੀਂ ਨਹੀਂ, ਇੱਕੋ ਹੀ ਆ, ਤੁਸੀਂ ਗੈਸਟ ਜੇ, ਅਸੀਂ ਹੋਸਟ ਆ, ਅਸੀਂ ਤਾਂ ਇੱਥੇ ਹੀ ਆ।
ਤੁਸੀਂ ਪਿੰਡ ਦੇ ਹੋ।
ਅਸੀਂ ਛੋਟੇ ਭਰਾ।
ਧਿਆਨ ਰੱਖਿਓ। ਪਰ ਯਾਰ ਡੋਲੇ ਡੂਲੇ ਠੀਕ ਹੈ? ਜੋਸ਼ੀ ਸਾਹਿਬ ਤਾਂ ਬੁੜੇ ਹੋ ਗਏ, ਤੂੰ ਜਵਾਨ ਪਿਆ।
ਇੰਨੇ ਜਾਣੇ ਸਾਨੂੰ ਚੜ ਗਈ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ, ਬੜੀਆ ਹੋ? ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ? ਧਿਆਨ ਰੱਖਿਓ ਯਾਰ, ਕਾਂਗਰਸ ਨੂੰ ਵੋਟ ਪਾਇਓ ਪੱਕਾ। ਸ਼ਾਂਤੀ ਵਾਸਤੇ, ਖੁਸ਼ੀ ਵਾਸਤੇ, ਤਰਨ ਤਾਰਨ ਦੀ ਚੜ੍ਹਾਈ ਵਾਸਤੇ। ਉਹ ਮੁੰਡਿਆ ਯਾਰ ਮਿਲਲਾ ਯਾਰ, ਮੁੜ ਕੇ ਫਿਰ ਮਿਲਣਾ ਨਹੀਂਗਾ।
ਮੁਰਾਦਪੁਰ।
ਮੁੱਛਾਂ ਠੀਕ ਹੈ ਤੇਰੀ?
ਮੁਰਾਦਪੁਰ ਹੈ।
ਮੁੱਛਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਹੈ? ਠੀਕ ਹੋ? ਮੇਰਾ ਫੋਨ ਨਹੀਂ ਕਾਕਾ। ਠੀਕ ਠਾਕ ਹੋ? ਸਿਹਤ ਵਧੀਆ ਹੈ? ਚਲੋ, ਧਿਆਨ ਰੱਖਿਓ ਸਰਦਾਰ ਸਾਹਿਬ।
ਠੀਕ ਹੈ।
ਆ ਵੇਖੋ ਜੀ, ਮੇਰੇ ਭਰਾ ਆ ਗਏ।
ਨਹੀਂ ਬੜਾ
ਬਲਵਿੰਦਰ ਸਿੰਘ।
ਹਾਂਜੀ ਹਾਂਜੀ, ਇਹ ਮੇਰੇ ਵੱਡੇ ਭਰਾ ਜੀ, ਦੋਨੋਂ ਕੋਵਿਡ ਦੇ ਵਿੱਚ ਇਹਨਾਂ ਦੀ ਡੈਥ।
ਦੋਨਾਂ ਦੀ।
ਇਸ ਤਰ੍ਹਾਂ ਜਿਹੜੇ ਸਾਡੇ ਬਾਜ਼ਾਰ 'ਚ ਜਾਂ ਬਾਜ਼ਾਰ ਇਸ ਤਰ੍ਹਾਂ ਆਸੇ ਪਾਸੇ ਮੋਬਾਈਲ ਖੋਹ ਕੇ ਭੱਜ ਜਾਂਦੇ ਆ, ਇਹੋ ਜਿਹੇ ਸੁਧਾਰ ਕਰਦੇ
ਅਗਰ ਕਾਂਗਰਸ ਆਊਗੀ ਤਾਂ ਇਹ ਕੰਮ ਫਿੱਟ ਹੋਊਗਾ। ਜਿੰਨਾ ਚਿਰ ਕਾਂਗਰਸ ਨਹੀਂ ਆਊਗੀ, ਇਹ ਚੋਰ ਉਚੱਕੇ, ਗੈਂਗਸਟਰ, ਇਹ ਲੋਕਾਂ ਨੂੰ ਮਾਰਨ ਵਾਲੇ, ਇਹ ਕਾਂਗਰਸ ਖਤਮ ਕਰ ਸਕਦੀ।
ਇਹ। ਜਿੱਦਾਂ ਵੇਖੋ, ਜਿੱਦਾਂ ਅਸੀਂ ਹਨੇਰੇ ਵੇਖੋ, ਜਦੋਂ ਅਸੀਂ ਹਨੇਰੇ ਸਵੇਰੇ ਜਾਂਦੇ ਨਾ, ਮੰਨ ਲਓ ਮੰਡੀ ਆਡਾ ਤੜਕੇ 4-5 ਵਜੇ ਦਾ ਟਾਈਮ ਆ, ਆਲੂ ਸਾਰ ਲੁੱਟਦੇ ਆ।
ਲੁੱਟਣ ਵਾਲੇ।
ਕਿੱਥੇ ਮੁਰਾਦਪੁਰ ਰਹਿਣਾ, ਕਿੱਥੇ ਰਹਿਣਾ?
ਮੈਂ ਹਾਂਜੀ, ਮੈਂ ਮੁਰਾਦਪੁਰ ਦਾ ਸਰ, ਲੁੱਡੀ ਭਾਈ ਨਹੀਂ ਤੇ ਇਕੱਠੇ ਰਹੇ ਸਰ, ਲੁੱਡੀ ਭਾਈ ਨਹੀਂ
ਅੱਛਾ, ਰਾਹ ਚ ਰੋਕ ਲੈਂਦੇ ਆ ਲੋਕਾਂ ਨੂੰ,
ਲੁੰਡੀ ਨੂੰ ਮੈਂ ਕੀਤਾ ਸੀ ਫੋਨ।
ਆ ਕੀਤਾ ਸੀਗਾ।
ਰਾਹ ਚ ਰੋਕ ਕੇ ਪੈਸੇ ਖੋਹ ਲੈਂਦੇ ਆ।
ਖੋਹ ਲੈਂਦੇ ਸਰ, ਦਾਤਰ ਮਾਰ ਦਿੰਦੇ, ਸੱਟਾਂ ਵੱਖਰੀਆਂ ਲਾ ਦਿੰਦੇ ਆ।
ਹਾਂ,
ਸਾਡੇ ਕਈਆਂ ਬੰਦੇ ਨੁਕਸਾਨ ਹੋਇਆ, ਬੱਲੇ ਚਾਹੀਦਾ ਨਾ ਸੀਗਾ
ਬੜਾ
ਅੱਛਾ,
ਬੜਾ ਸਰ ਮੁਸ਼ਕਲ ਬੜੀ
ਮੈਂ ਬੜਾ ਕੰਮ ਕੀਤਾ ਜੀ
ਕੋਈ ਗੱਲ ਨਹੀਂ।
ਪ੍ਰੋਬਲਮ।
ਮੁਰਾਦਪੁਰੇ, ਗੋਕਲਪੁਰੇ, ਇਹਨਾਂ ਦੇ ਏਰੀਏ 'ਚ ਬੜਾ ਗੰਦ ਕੱਢਿਆ ਢਾਡੋ ਰੋੜੇ ਦਾ,
ਇਹ ਬਹੁਤ ਗੰਦ ਪਾਇਆ ਝਾੜੂ ਦੀ ਸਰਕਾਰ ਨੇ ਤੇ ਆ ਹੁਣ ਅਕਾਲੀਆਂ ਨੇ ਇੱਕ ਗੈਂਗਸਟਰ ਨੂੰ ਹੀ ਟਿਕਟ ਦੇਤੀ ਹੈ,
ਇਹ ਨਸ਼ਾ, ਇੱਕ
ਪਰ ਉੱਥੇ ਬੜਾ ਹੁਣ ਇਸ ਵੇਲੇ ਫਰਕ।
ਪਰ ਖਤਮ ਕਰਾਂਗੇ, ਪਹਿਲੇ ਸਾਲ ਹੀ ਨਿਬੇੜ ਦਿਆਂਗੇ
ਇਹ ਨਸ਼ਾ ਨੁਸ਼ਾ ਜਿਹੜਾ ਸਾਡਾ ਵੀ ਸਾਥ।
ਪੱਕਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵੇਖੋ ਵੇਖੋ, ਸਰਦਾਰ ਅਵਤਾਰ ਸਿੰਘ ਪਹਿਲਾਂ ਹੀ ਆ ਗਏ।
ਇੱਧਰ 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 ਪ੍ਰਧਾਨ
ਕੀ ਬਾਤ ਹੈ,
ਲਓ ਜੀ, ਲਓ, ਆ ਜਾਓ
ਜੀ।
ਕੀ ਬਾਤ,
ਪ੍ਰਧਾਨ ਜੀ।
ਹੋਰ ਠੀਕ ਹੈ।
ਕੀ ਬਾਤ,
ਇਹ ਹੈਗੇ ਜੀ ਡਾਕਟਰ ਅਗਨੀਹੋਤਰੀ ਹੋਣਾ ਦੇ ਭਤੀਜੇ।
ਕੀ ਬਾਤ। ਓਏ ਹੋਏ ਹੋਏ, ਡਾਕਟਰ ਸਾਹਿਬ। ਲਓ ਹੁਣ Tarn Taran ਦੀ ਖੁਸ਼ਹਾਲੀ ਵਾਸਤੇ, ਸ਼ਾਂਤੀ ਵਾਸਤੇ ਤੇ ਗੈਂਗਸਟਰਾਂ ਨੂੰ ਭਜਾਉਣ ਵਾਸਤੇ ਤੇ ਆਪ ਆਦਮੀ ਪਾਰਟੀ ਨੂੰ, ਸਰਕਾਰ ਨੂੰ ਸਬਕ ਸਿਖਾਉਣ ਵਾਸਤੇ ਕਾਂਗਰਸ, ਮੇਰੀ ਬੇਨਤੀ ਹੈ ਤੁਹਾਨੂੰ, ਫੇਰ ਹੀ ਵਪਾਰ ਚੱਲੇਗਾ।
ਇੱਧਰ ਇੱਧਰ।
ਹੋਰ ਅੰਕਲ ਸਾਹਿਬ ਜੀ ਠੀਕ ਹੋ? ਆ ਜਾਓ। ਆ ਭਈਆ ਸੈਟ ਬਾਈ, ਤੁਰ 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 ਲੱਗੀ ਲੱਗ।
ਆ ਜੀ, ਇੱਧਰ ਆਓ ਜੀ, ਆਓ।
ਬਾਊ ਜੀ, ਕੀ ਹਾਲ ਹੈ?
ਆਓ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਤੁਹਾਡਾ?
ਆਓ, ਵਾਹ ਵਾਹ, ਵਧੀਆ ਜੀ, ਕਿਰਪਾ ਕਿਰਪਾ ਦਿਆ ਜੀ।
ਇਹ
ਮੈਂ ਤੇ ਆਪਣਾ ਅੱਗੇ ਹਾਜ਼ਰ ਲਾ ਗਿਆ।
ਹੋਰ ਜੀ, ਵਾਹ ਜੀ ਵਾਹ।
ਬਾਜ਼ਾਰਾਂ ਦੀ ਰੌਣਕ ਵਾਸਤੇ ਕੇਵਲ ਕਾਂਗਰਸ ਪਾਰਟੀ,
ਕੀ ਹਾਲ?
ਆਪਾਂ ਤੁਹਾਡੇ ਵਾਲੇ ਆ ਜੀ।
ਠੀਕ ਹੈ।
ਬਾਜ਼ਾਰਾਂ ਦੀ ਰੌਣਕ ਵਾਸਤੇ ਕੇਵਲ ਕਾਂਗਰਸ ਪਾਰਟੀ, ਬਸ।
ਹਾਂਜੀ, ਠੀਕ ਹੈ, ਠੀਕ ਹੈ ਜੀ, ਗੱਲ ਤੁਹਾਡੀ।
ਮੈਂ ਅੱਗੇ ਵੀ ਦੱਸਿਆ।
ਕੀ ਹਾਲ ਹੈ?
ਵਧੀਆ ਭਾਈ।
ਤਗੜਾ ਹੈ?
ਹਾਂ,
ਬੜੀਆ। ਕੀ ਭਾਅ ਟਮਾਟਰ?
ਟਮਾਟਰ 40 ਰੁਪਏ ਕਿਲੋ।
ਵੋਟ ਕਿਹਨੂੰ ਪਾਏਗਾ?
ਪੰਜੇ ਨੂੰ।
ਪੱਕਾ?
ਪੱਕਾ।
ਇਹ ਨਾ ਹੋਵੇ ਬਦਲ ਜੀ।
ਨਹੀਂ ਨਹੀਂ, ਬੰਦਾ ਚੰਗਾ ਹੋਵੇ।
ਵਾਦਾ ਹੈ ਕਾਂਗਰਸ ਨੂੰ, Raja Warring ਲੜ ਰਿਹਾ।
ਬਾਤ
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤਗੜੇ ਹੋ?
ਤਕੜੇ ਤਈਓ ਤਾਂ ਲੜੇ ਆਏ ਆ।
ਕਾਂਗਰਸ।
ਆ ਮੇਰੀ ਮਾਸੀ ਦਾ ਬੇਟਾ ਹੈਗਾ ਸ਼ਰਮਾ ਜੀ।
ਹੈਲੋ, ਬਾਜ਼ਾਰਾਂ ਦੀ ਰੌਣਕ ਵਾਸਤੇ ਕਾਂਗਰਸ।
ਮਾਲਕੋ, ਆ ਮੇਰਾ ਬ੍ਰਦਰ ਆ ਰਿਹਾ ਤੁਹਾਡੇ ਕੋਲ ਪਰਸੋਂ ਬਟਾਲੇ, ਬਟਾਲੇ ਆਓ।
ਇਹ ਤਾਂ ਮੇਰਾ ਭਰਾ ਹੈ ਬਟਾਲੇ ਵਾਲਾ ਸਾਡਾ।
ਹਾਂਜੀ ਹਾਂਜੀ, ਆ ਰਹੇ ਪਰਸੋਂ ਆ ਰਹੇ ਆ ਕੋਤੇ।
ਹਾਂ,
ਆਓ ਜੀ।
ਤੇ ਮੈਂ ਤੁਹਾਡੇ ਵਾਸਤੇ ਲਿਆਇਆ ਆ। ਬੱਲੇ, ਕੀ ਹਾਲ ਹੈ ਤੁਹਾਡਾ?
ਤੁਹਾਨੂੰ ਜੀ।
ਕੀ ਹਾਲ ਹੈ ਖਾਲਸਾ ਜੀ? ਬਾਜ਼ਾਰਾਂ ਦੀ ਰੌਣਕ ਵਾਸਤੇ ਕਾਂਗਰਸ।
ਮਾਏ ਬੱਲੇ ਬੱਲੇ, ਜੈ ਜੈਕਾਰ ਕਰਾ ਦਾਂਗੇ ਜੀ।
ਕਾਂਗਰਸ ਨੇ ਇੱਕ ਸਰਦਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਕਾਂਗਰਸ ਨੇ ਦੂਜੇ ਸਰਦਾਰ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ, ਬੂਟਾ ਸਿੰਘ ਨੂੰ ਗਰੀ। ਕਾਂਗਰਸ ਨੇ ਫੌਜਾਂ ਦਾ ਜਰਨੈਲ ਪੱਗ ਵਾਲੇ ਨੂੰ ਬਣਾਇਆ,
ਆਪਾਂ ਹੀ ਰਹੇ ਹਾਂ।
ਰਾਸ਼ਟਰਪਤੀ ਵੀ ਬਣਾਇਆ ਜੀ।
ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ। ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ। ਜੀਓ ਜੀਓ।
ਆਓ ਜੀ,
ਉਹ ਕੀ ਹਾਲ ਹੈ?
ਆਓ ਜੀ।
Congress party ਜਿੰਦਾਬਾਦ, Congress party ਜਿੰਦਾਬਾਦ, Raja Warring ਜਿੰਦਾਬਾਦ, Hrithik Arora ਜਿੰਦਾਬਾਦ, Hrithik Arora ਜਿੰਦਾਬਾਦ, Congress party ਜਿੰਦਾਬਾਦ, Congress party.
ਹਾਂ ਭਾਜੀ, ਭਾਜੀ, ਸਰਦਾਰ ਜੀ ਆਓ ਅੱਗੇ। ਸਤਿ ਸ਼੍ਰੀ ਅਕਾਲ। ਇੱਕ ਤੁਹਾਡੇ ਵਾਸਤੇ
ਹੋਰ ਜੀ।
ਦਾੜਾ, ਇੱਕ ਤੁਹਾਡੇ ਵਾਸਤੇ।
ਹਾਂਜੀ।
ਨਹੀਂ, ਦੋ ਦੋ ਸਰੋਪੇ ਦੇ। ਧਿਆਨ ਰੱਖਿਓ ਸਰਦਾਰ। ਕਾਂਗਰਸ ਹੀ ਬਾਜ਼ਾਰਾਂ 'ਚ ਰੌਣਕਾਂ ਲਿਆ ਸਕਦੀ।
ਆਪਾਂ ਮਾਹੌਲ ਠੀਕ ਕਰਨਾ, ਇੱਕੋ ਹੀ ਆਪਸ਼ਨ ਹੈ ਕਾਂਗਰਸ।
ਪਲੀਜ਼,
ਜੋ ਹਾਲ ਹੈ ਅੱਤਵਾਦ ਵਰਗਾ ਹੀ ਹੋ ਗਿਆ ਫਿਰ।
ਸਾਰੇ ਅਸੀਂ ਸਿੱਖੀ ਨੂੰ ਮੰਨਦੇ ਆਂ, ਬਾਬਾ ਜੀ ਨੂੰ ਮੰਨਦੇ ਆਂ, ਲੇਕਿਨ ਸਭ ਨੂੰ ਨਾਲ ਲੈ ਕੇ।
ਯਾਰ
ਨਹੀਂ ਤਾਂ ਉੱਥੇ ਗੋਲੀ ਮਾਰਤੀ, ਉੱਥੇ ਆ ਗਿਆ।
ਆ ਜਾਓ ਜੀ।
ਹੁਣ ਨਹੀਂ, ਆਉਣ ਵਾਲੇ ਸਮੇਂ 'ਚ ਨਾ 15,000 ਰੁਪਏ ਦੀ ਫਿਰੌਤੀ ਲੈਣ ਲੱਗ ਪੈਣਗੇ, ਕਿਉਂਕਿ ਵਿਹਲੜਾ ਦਾ ਕੰਮ ਇਹ ਹੋ ਗਿਆ। ਅਗਲਾ ਕਹਿੰਦਾ ਇਹ ਤੋਂ 15,000 ਲੈ ਲਓ, ਆਪਣੀ ਦਿਹਾੜੀ ਬਣ।
ਨਾ ਸਰ, ਬਿਜ਼ਨਸਮੈਨ ਔਖਾ ਜੀ ਇਸ ਮਾਹੌਲ ਤੋਂ।
ਚਲੋ ਸਰ, ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ ਸਰ।
ਇਹ ਜੀ।
ਸਰਦਾਰ ਜੀ, ਇੱਕ ਮਿੰਟ ਖੜ ਜਾਓ, ਪਹਿਲਾਂ ਮੈਂ ਲਿਆ ਆਇਆ।
ਪਹਿਲਾਂ ਠੀਕ ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ ਹੈ, ਠੀਕ ਹੈ।
ਇੱਕ ਮਿੰਟ ਰੁਕੋ।
ਧੰਨ ਭਾਗ
ਬੋਲੇ ਸੋ ਨਿਹਾਲ।
ਇਹ ਭਰਾ ਜੀ ਮੇਰਾ
ਇਹ ਮੈਂ ਜਿੰਦ ਜਾਣਾ ਜੀ ਆਪਣੀ।
ਜੋਸ਼ੀ ਕੇ ਭਾਈ, ਆਏ ਹਾਏ, ਕੀ ਬਾਤ।
ਵਧੀਆ
ਜਿਉਂਦੇ ਰਹੋ, ਧਿਆਨ ਰੱਖ। ਲਿਆਓ ਹੁਣ ਤੁਸੀਂ ਪਾਓ, ਤੁਸੀਂ ਪਾਓ।
ਬੈਠੋ ਬਸ, ਸੇਵਾ ਸੇਵਾ ਸੇਵਾ।
ਭੁੱਲ ਹੀ ਗਏ, ਆਪਦੇ ਵਾਲਾ ਭੁੱਲ ਹੀ ਗਏ, ਆਪਦੇ ਵਾਲਾ ਭੁੱਲ ਹੀ ਗਏ। ਆ ਤੁਹਾਡੇ ਯਾਰ ਦੇ ਪਾਓ।
ਆ ਜੀ ਸਰ, ਆਓ ਜੀ ਸਰ।
ਚਲੋ ਭਾਈ ਲੱਕੀ ਜੀ, ਮਾੜਾ ਰਾਹ ਬਣਾ ਕੇ ਸਪੀਡ ਨਾਲ ਤੁਰ, ਮੋਟਾ ਹੋਇਆ ਪਿਆ ਭਾਈ।
ਆ ਆ ਜੀ, ਆ ਜੀ, ਆ ਜੀ, ਆ ਜਾ, ਆ ਜਾ, ਆ ਜੀ। ਆ ਲਾ, ਨਹੀਂ ਜੀ, ਨਹੀਂ।
ਪਹਿਲਾਂ ਮੈਂ ਪਾਉਂਗਾ। ਬੋਲੇ ਸੋ ਨਿਹਾਲ। ਧਿਆਨ ਰੱਖਣਾ, ਇੱਜ਼ਤ ਰੱਖਣੀ ਹੈ ਕਾਂਗਰਸ।
ਯਾ ਠੀਕ ਹੈ।
ਚਲੋ ਭਾਈ, ਚਲੋ ਭਾਈ, ਚਲੋ ਭਾਈ ਮੁੰਡਿਓ, ਚਲੋ ਭਾਈ, ਚਲੋ ਭਾਈ, ਚਲੋ ਭਾਈ। ਸਤਿ ਸ਼੍ਰੀ ਅਕਾਲ ਦੀ, ਧਿਆਨ ਰੱਖਿਓ। ਕਾਂਗਰਸ ਬਾਜ਼ਾਰਾਂ ਦੀ ਰੌਣਕ ਵਾਸਤੇ ਕਾਂਗਰਸ। ਹਾਂ ਬਾਊ ਜੀ, ਬਾਜ਼ਾਰਾਂ ਦੀ ਰੌਣਕ ਵਾਸਤੇ ਕਾਂਗਰਸ ਨੂੰ,
ਜ਼ਰੂਰ ਜੀ ਜ਼ਰੂਰ, ਅਸੀਂ ਤਾਂ ਵੈਸੇ ਜੋਸ਼ੀ ਸਾਹਿਬ ਦੇ ਨਾਲ ਆ ਤੇ
ਇਹ ਪਰਿਵਾਰ ਹੀ ਹੈ ਜੀ ਸਾਰੇ ਆਪਣੇ।
ਰੌਣਕ ਵਾਸਤੇ ਕਾਂਗਰਸ, ਬਾਜ਼ਾਰਾਂ ਦੀ ਰੌਣਕ ਵਾਸਤੇ। ਇਹ ਮਾਰ ਪਿੱਟ, ਗੋਲੀ, ਸਿੱਕਾ, ਅੱਤਵਾਦ, ਇਹ ਤੋਂ ਬਚਣਾ।
ਟੈਰਰ ਆ ਜਿਹੜਾ
ਚਲੋ
ਉਹ ਕੀ ਹਾਲ ਆ ਫਿਰ ਤੇਰਾ? ਇਹ ਹੈ ਤਾਂ ਭਾਵੇਂ ਪੱਕਾ, ਕੀ ਕਹਿੰਦੇ ਆ ਜੀ,
ਉਹ ਕਾਲੇ ਬਾਈ, ਕੀ ਹਾਲ ਹੈ? ਕਾਂਗਰਸ ਨੂੰ ਵੋਟ
ਨਹੀਂ ਜੀ,
ਨਹੀਂ ਬੀਜੇਪੀ ਦਾ ਹੈ।
ਪਾਉਣੀ। ਕਿਉਂ? ਉਹ ਵੀ
ਯੂਥ ਦਾ ਪ੍ਰਧਾਨ।
ਇਹ ਪੁੱਤਰ ਆ ਮੇਰਾ,
ਪੈਰੀ ਪੈਣਾ ਜੀ, ਪੈਰੀ ਪੈਰੀ ਪੈਣਾ ਜੀ।
ਕੀਰਾ
ਇਹ ਇਦਾਂ ਦਾ ਜੋਸ਼ੀ ਸਾਹਿਬ ਦਾ ਜੀ।
ਭਨੋਟ ਆ ਗਿਆ ਜੀ।
ਅੱਛਾ ਜੀ।
ਉਹ ਯਾਰ, ਜਦੋਂ ਬੀਜੇਪੀ ਜਿੱਤੂਗੀ ਉਦੋਂ ਅਸੀਂ ਵੀ ਤੇਰੇ ਕਹਿਣ ਤੇ ਕੋਈ ਕੰਮ ਕਰਾਂਗੇ, ਪਰ ਹੁਣ ਅੱਜ ਕਾਂਗਰਸ।
ਆਹੋ, ਤੈਨੂੰ ਮੇਰੀ ਗੱਲ ਸੁਣ, ਪਤਾ ਕੀ ਆ,
ਇੱਧਰ ਆ ਯਾਰ ਖਾਲਸਾ, ਇੱਧਰ ਆ ਯਾਰ ਅੱਗੇ।
ਬੀਜੇਪੀ ਉਹ
ਬੋਲੇ ਸੋ ਨਿਹਾਲ। ਪਾਲਾ ਯਾਰ ਜੱਫੀ, ਤੂੰ ਐ ਉਦਾਸ। ਸਰਦਾਰ ਤਾਂ ਸਰਦਾਰ ਨੂੰ ਦੂਰੋਂ ਵੇਖ ਕੇ ਮਿਲਦਾ, ਤੂੰ ਅੱਧਾ ਹੱਥ ਕਰੀ ਖੜਾ।
ਨਹੀਂ ਨਹੀਂ,
ਸਤਿ ਸ਼੍ਰੀ ਅਕਾਲ ਬ੍ਰਦਰ, ਕਾਂਗਰਸ ਨੂੰ ਵੋਟ ਪਾਇਓ।
ਸਤਿ ਸ਼੍ਰੀ ਅਕਾਲ ਜੀ।
ਦੋਵਾਂ ਮੁੰਡਿਆਂ ਨਾਲ ਹੋ ਗਈ, ਤੇਰਿਆਂ ਨਾਲ ਗੱਲ
ਬਾਜ਼ਾਰਾਂ ਦੀ ਖੁਸ਼ਹਾਲੀ ਵਾਸਤੇ, ਬਾਜ਼ਾਰਾਂ ਦੀ ਰੌਣਕ ਵਾਸਤੇ, ਗੈਂਗਸਟਰਾਂ ਨੂੰ ਖਤਮ ਕਰਨ ਵਾਸਤੇ ਇੱਕ ਹੀ ਪਾਰਟੀ ਹੈ।
ਨਾਲ ਕਰ ਤੈਨੂੰ ਕਿਹਾ, ਮੈਂ ਕਿਹਾ ਤੇਰੀ ਮੇਰੀ
ਪਹਿਲਾਂ ਵੀ ਅਮਨ ਔਰ ਸ਼ਾਂਤੀ ਕਾਂਗਰਸ ਪਾਰਟੀ ਨੇ ਲਿਆਂਦੀ, ਇਸ ਗੱਲ ਦਾ ਜ਼ਰੂਰ ਧਿਆਨ ਰੱਖੋ।
ਮੈਂ ਮਿੱਠੂ ਮੈਦਾਨ ਦਾ ਗਵਾਂਢੀ ਭਾਜੀ।
ਮਿੱਠੂ ਮੈਦਾਨ ਅੰਮ੍ਰਿਤਸਰ,
ਇਹ ਪੁੱਤਰ ਮੇਰਾ, ਇਹ ਕਰੂ ਮੇਰੇ ਨਾਲ ਗੱਲ ਆਪੇ।
ਹਾਂ, ਇਹ ਪੁੱਤਰ ਦੇ ਘਰੇ ਕਿਦੋਂ ਲੈ ਕੇ ਜਾਣਾ?
ਮੈਂ ਕਿਹਾ ਬਣਾ, ਮੈਂ ਪਹਿਲਾਂ ਗੱਲ ਕਰ ਲੂੰਗਾ, ਮੈਂ ਲੈ ਕੇ ਜਾਊਂਗਾ।
ਨਹੀਂ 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 ਨਹੀਂ, ਗੱਲ ਨੂੰ ਕੀ ਆ ਸਾਹਿਬ, ਆਪਾਂ ਚਾਹ ਨਹੀਂ ਪੀ ਸਕਦੇ ਥੋੜੇ ਬਹੁਤ?
ਮੈਂ ਕਿਹਾ ਲੈ ਕੇ ਜਾਊਂਗਾ, ਮੈਂ ਕਰ ਲੈਣਾ ਇਹਦੇ ਨਾਲ ਗੱਲ।
ਕੱਲ ਨੂੰ ਚੱਲਾਂਗੇ ਫਿਰ, ਬਣਾਓ ਬਣਾਓ।
ਮੈਂ ਜਾਣਾ ਆਉਣਾ ਵੀ ਸੀ ਇਹਦੀ ਗੱਲ।
ਐ ਨਾ ਕਰੀਏ, ਅਸੀਂ ਸੱਚੀ ਹੋਣਾ ਹੈ। ਹਾਂ,
ਠੀਕ ਹੈ,
ਆ ਜਿਓ।
ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਹੈ? ਧਿਆਨ ਰੱਖਿਓ ਬ੍ਰਦਰ, ਕਾਂਗਰਸ ਪਾਰਟੀ ਨੂੰ ਵੋਟ ਦਿਓ।
ਕੀ ਹਾਲ? ਠੀਕ ਹੈ। ਹਾਂ,
ਦੇਖ ਲਾ, ਮੈਂ ਜੋਸ਼ੀ ਜੀ ਨੂੰ ਨਾਲ ਲੈ ਕੇ ਆਇਆ।
ਨਹੀਂ ਨਹੀਂ, ਕੋਈ ਗੱਲ ਨਹੀਂ ਮਹਾਰਾਜ, ਇਹ ਸਾਡੇ ਸ਼ਹਿਰਦਾਰ ਆ, ਇਹ ਸਾਡਾ ਪਰਿਵਾਰ ਹੀ ਹੈ ਜੀ।
ਪੁਰਾਣੇ ਤੁਹਾਡਾ ਸ਼ਹਿਰਦਾਰ ਨਹੀਂ, ਤੁਹਾਡਾ ਪਰਿਵਾਰ ਹੈ।
ਹਾਂਜੀ ਹਾਂਜੀ, ਬਿਲਕੁਲ।
ਹੋ ਠੀਕ ਹੋ? ਬਾਜ਼ਾਰਾਂ ਦੀ ਰੌਣਕ ਵਾਸਤੇ ਕਾਂਗਰਸ ਪਾਰਟੀ।
ਹੋਰ ਚਾਹ ਪੀਓ?
Thank you. ਤਾਏ ਜੀ ਆਏ, ਤਾਏ ਜੀ
ਜਸਵਿੰਦਰ ਦਾ ਪਾਪਾ ਮੇਰਾ ਨਾ, ਅਸੀਂ ਪੜ੍ਹਦੇ ਰਹੇ ਜੀ ਇਕੱਠੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਕਾਂਗਰਸ ਨੂੰ ਵੋਟ ਪਾਇਓ।
ਪਾਪਾ ਛੱਡ ਗਏ ਸਾਨੂੰ ਐਸੇ ਸਾਲ, ਹਾਂ, ਪੰਜਵੇਂ ਮਹੀਨੇ।
ਅੱਛਾ, ਕਦੋਂ?
ਤੁਸੀਂ ਤਾਂ ਯੂਥ ਆਏ ਕਦੇ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਗੀ।
ਪਾਪਾ ਇਹਨਾਂ ਦੇ ਕਲਾਸਮੇਟ ਰਹੇ ਜੀ ਆਪਣੇ ਤੇ।
ਅਸੀਂ ਪੜ੍ਹਦੇ ਰਹੇ ਜੀ ਇਕੱਠੇ ਦਾ ਫਾਦਰ।
ਇਹਦਾ ਕੀ ਨਾਂ ਹੈ?
ਗੁਰਮੇਹਰ।
ਗੁਰਮੇਹਰ ਕੌਰ, ਸਤਿ ਸ਼੍ਰੀ ਅਕਾਲ।
ਹਾਂਜੀ, Heart attack.
ਠੀਕ ਹੈ ਜੀ।
ਅੱਜ ਕੱਲ ਕੋਈ ਪਤਾ
ਹਾਂ ਜੀ, ਇੱਧਰ ਆਓ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਹੈਗਾ ਜੀ Tarn Taran ਦੇ ਸੀਨੀਅਰ ਵਾਈਸ ਪ੍ਰਧਾਨ।
ਇਹ ਇੱਥੇ ਹੀ ਖੜੇ ਕਿਉਂ ਹੈ?
ਇਹ ਗੱਲ
ਮੈਂ ਛੁੱਟੀ ਲਈ 10 ਦਿਨ ਦੀ ਦੀਵਾਲੀ ਕਰਕੇ।
ਇਹ ਸਿਰਫ ਲੋਹੜੀ ਕੱਲ ਦੀਵਾਲੀ ਤੱਕ ਅੱਗੇ ਲੱਗ, ਅੱਗੇ ਲੱਗ, ਅੱਗੇ ਲੱਗ, ਅੱਗੇ ਅੱਗੇ ਅੱਗੇ
ਹਾਂ, ਹੁਣ ਚੱਲਦੇ, ਦੀਵਾਲੀ ਲੱਗ ਗਈ ਹੁਣ।
ਬਾਜ਼ਾਰ ਏ, ਬਾਜ਼ਾਰ ਏ।
ਲੱਗ, ਅੱਗੇ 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 ਲੱਗ।
ਚਲੋ ਦੀਵਾਲੀ ਤੱਕ ਛੁੱਟੀ ਲਈ ਬੰਦ ਹੈ। ਚਲੋ ਚਲੋ ਚਲੋ, ਮਾੜਾ ਜਿਹਾ ਨਾਲ ਨਾਲ।
ਹਾਂਜੀ, ਉਧਰ ਪੱਲੀ ਦੁਕਾਨ ਚ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਹਾਰਾਜ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਅੰਕ, ਕੀ ਹਾਲ ਹੈ ਬ੍ਰਦਰ? ਕਾਂਗਰਸ ਨੂੰ ਵੋਟ ਪਾਇਓ, ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦੀ ਖੁਸ਼ਹਾਲੀ ਵਾਸਤੇ, Tarn Taran ਦੀਆਂ ਰੌਣਕਾਂ ਵਾਸਤੇ। Thank you.
ਇਹ ਜੀ ਸਾਡੇ Raja Warring ਜੀ ਪ੍ਰਧਾਨ।
ਉਹ ਸਰੋਪਾ ਕਿੱਥੇ ਸੀ? ਬੋਲੇ ਸੋ ਨਿਹਾਲ। ਕਾਂਗਰਸ ਨੂੰ ਵੋਟ ਪਾਉਣੀ ਹੈ, ਕਾਂਗਰਸ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੱਲ
ਲਿਆ ਲਿਆ ਸਰਦਾਰ ਸਾਹਿਬ।
ਹਾਂਜੀ, ਕਿਹਾ ਜੋਸ਼ੀ ਸਾਹਿਬ, ਠੀਕ ਠਾਕ?
ਅੰਕਲ,
ਠੀਕ ਹੈ।
ਆਪ ਤੋਂ ਮੇਰਾ ਬੱਚਾ
ਪੰਜਾਬ ਦੀ ਖੁਸ਼ਹਾਲੀ ਵਾਸਤੇ ਤੇ Tarn Taran ਦੀਆਂ ਰੌਣਕਾਂ।
ਸਾਡਾ ਵੇਖੋ, ਸਾਨੂੰ ਤੇ ਬੰਦੇ ਨਾਲ ਨਹੀਂ ਵਾਸਤਾ, ਸਾਨੂੰ ਪਾਰਟੀ ਨਾਲ ਵਾਸਤਾ।
ਕੀ ਬਾਤ ਹੈ, ਕੀ ਬਾਤ।
ਸਾਡੇ ਖਾਨਦਾਨ।
ਮਿਹਰਬਾਨੀ, ਮਿਹਰਬਾਨੀ।
ਸਾਹਮਣੇ ਵਾਲੇ ਪਾਸੇ ਆ ਜਾਓ।
ਉਹ ਭਾਈ ਕਰਦੇ ਕਰਦੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਾਡੇ ਗੁਆਂਢੀ ਨੇ।
ਹੈਲੋ, ਕੀ ਹਾਲ ਹੈ? ਠੀਕ ਠਾਕ? ਕਾਂਗਰਸ। ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ? ਕਾਂਗਰਸ ਨੂੰ ਵੋਟ ਪਾਇਓ ਯਾਰ,
ਕੀ ਹਾਲ ਤੇਰਾ? ਹੋਰ?
ਹੱਥ ਜੋੜ ਕੇ ਵੇਖ।
ਮਿੰਟ 20 25 ਲੱਗਣੇ ਆ, ਹੋਰ ਕੀ ਹੁੰਦਾ। ਹਾਂ ਨਹੀਂ, ਕੀ ਗੱਲ ਪ੍ਰਧਾਨ ਜੀ, ਤੁਸੀਂ ਲੰਮੇ ਪਏ ਹੋਏ ਜੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਤੁਸੀਂ ਕੀ ਗੱਲ ਲੰਮੇ ਪਏ ਹੋਏ ਜੇ?
ਹੋਰ ਭਾਜੀ, ਕੀ ਹਾਲ ਹੈ? ਤਬੀਅਤ ਖਰਾਬ,
ਕਾਇਮ ਹੋ?
ਹੈਂ?
ਟੈਂਪਰੇਚਰ ਹੋ ਗਿਆ।
ਟੈਂਪਰੇਚਰ ਹੋ ਗਿਆ ਤਾਂ ਨਾ।
ਇਹਨੂੰ ਚੰਗੀ ਤਰ੍ਹਾਂ ਮਿਲੋ ਜੀ ਇਹਨੂੰ।
ਹੋ ਗਿਆ
ਮਿਲਿਆ ਮਿਲਿਆ ਜੀ।
ਹੁਣ ਨਾ ਨਿਕਲੋ ਥੋੜਾ ਬਹੁਤਾ।
ਇਹ ਬਹੁਤ।
ਸਰ।